ਗੁਰੂ ਰਾਮਦਾਸ ਪਾਤਸ਼ਾਹ ਲੰਗਰ ਵਿੱਚ ਸੇਵਾ ਕਰਦੇ ਨੇ। ਸਮਾਂ ਆਪਣੀ ਚਾਲ ਚੱਲਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਮਹਿਲ, ਜਿਹਨੂੰ ਆਪਾਂ ਆਮ ਬੋਲੀ 'ਚ ਧਰਮ ਪਤਨੀ ਕਹਿੰਦੇ ਆ, ਉਹ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣ ਲੱਗੇ, ਸਵਾਮੀ ਜੀ, ਆਪਣੀ ਭਾਨੀ ਜਿਹੜੀ ਹੈ ਨਾ ਵਰ ਦੇ ਯੋਗ ਹੋ ਗਈ ਹੈ ਤੇ ਆਪਾਂ ਨੂੰ ਇਹਦੇ ਵਾਸਤੇ ਵਰ ਘਰ ਲੱਭਣਾ ਚਾਹੀਦਾ ਹੈ। ਮਾਤਾ ਭਾਨੀ ਜੀ ਆਪਣੇ ਭੈਣਾਂ ਭਰਾਵਾਂ ਵਿੱਚੋਂ ਸਾਰਿਆਂ ਤੇ ਨਾਲੋਂ ਛੋਟੇ ਸਨ। ਗੁਰੂ ਅਮਰਦਾਸ ਪਾਤਸ਼ਾਹ ਦੀ ਵੱਡੀ ਸੁਪੁੱਤਰੀ ਦਾ ਨਾਮ ਬੀਬੀ ਦਾਨੀ, ਦੂਜੇ ਨੰਬਰ ਤੇ ਬਾਬਾ ਮੋਹਨ, ਤੀਜੇ ਤੇ ਮੋਹਰੀ ਤੇ ਚੌਥੇ ਤੇ ਨਾਂ ਸੀ ਭਾਨੀ। ਔਰ ਇਹਨਾਂ ਦਾ ਸੁਭਾਅ ਮਲਾਪੜਾ ਹੋਣ ਕਰਕੇ ਇਤਿਹਾਸ ਵਿੱਚ ਇਹਨਾਂ ਨੂੰ ਮੋਹਣੀ ਵੀ ਕਹਿੰਦੇ ਸਨ। ਜਿਵੇਂ ਆਪਾਂ ਬੱਚਿਆਂ ਦੇ ਨਿੱਕੇ ਨਿੱਕੇ ਨਾਂ ਰੱਖੇ ਨੇ ਘਰਾਂ 'ਚ, ਨਾਂ ਭਾਨੀ ਸੀ ਲੇਕਿਨ ਪਿਆਰ ਦੇ ਨਾਲ ਇਹਨਾਂ ਨੂੰ ਮੋਹਣੀ ਵੀ ਕਹਿੰਦੇ ਸਨ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਤੁਸੀਂ ਕਿਹਾ ਵੀ ਭਾਨੀ ਵਾਸਤੇ ਕੋਈ ਵਰ ਘਰ ਲੱਭੀਏ, ਕਾਕਾ ਕਿਹੋ ਜਿਹਾ ਚਾਹੀਦਾ? ਤੇ ਮਾਤਾ ਮਨਸਾ ਦੇਵੀ ਕਹਿਣ ਲੱਗੇ, ਸਵਾਮੀ ਜੀ, ਜਿਹੋ ਜਿਹਾ ਲਾਹੌਰ ਵਾਲਾ ਰਾਮਦਾਸ ਹੈ ਨਾ, ਉਹੋ ਜਿਹਾ ਕਾਕਾ ਮਿਲ ਜੇ ਤੇ ਬਹੁਤ ਵਧੀਆ ਰਹੇਗਾ। ਤੇ ਜਦੋਂ ਇਹ ਗੱਲ ਕਹੀ ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਤੂੰ ਤਾਂ ਮਸਲਾ ਹੀ ਹੱਲ ਕਰ ਦਿੱਤਾ। ਤੂੰ ਕਿਹਾ ਹੈ ਵੀ ਲਾਹੌਰ ਵਾਲੇ ਰਾਮਦਾਸ ਵਰਗਾ ਹੋਵੇ ਤੇ ਰਾਮਦਾਸ ਵਰਗਾ ਰਾਮਦਾਸ ਹੀ ਹੈ। ਮੈਂ ਅੱਗੇ ਵੀ ਲਫ਼ਜ਼ ਕਿਹਾ, ਫਿਰ ਰਿਪੀਟ ਕਰਾਂ, ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਨਹੀਂ ਵੇਖਿਆ ਵੀ ਇਹਦੀ ਕੋਠੀ ਕਿੱਡੀ ਕੁ ਵੱਡੀ ਹੈ। ਕਈ ਗੱਲਾਂ ਜ਼ਮਾਨੇ ਨਾਲ ਬਦਲ ਜਾਂਦੀਆਂ ਨੇ। ਇੱਕ ਜ਼ਮਾਨਾ ਸੀ, ਅਸੀਂ ਕਹਿੰਦੇ ਸਾਂ ਹਵੇਲੀ, ਵਿਹੜਾ, ਤੇ ਹੁਣ ਆਪਾਂ ਕਹਿਣ ਲੱਗ ਪਏ ਕੋਠੀ। ਤੇ ਮੈਂ ਕਹਿੰਦਾ ਵਾਹਿਗੁਰੂ ਕੋਠੀ ਤੋਂ ਬਚਾਈ ਰੱਖੀਂ। ਜੇਲ੍ਹ ਦੇ ਵਿੱਚ ਜਿਹਨੂੰ ਸਜ਼ਾਏ ਮੌਤ ਹੁੰਦੀ ਉਹਨੂੰ ਕੋਠੀ ਲਾਉਂਦੇ ਨੇ। ਮੈਂ ਵੀ 2 ਮਹੀਨੇ ਰਿਹਾ ਜੇ, ਮੈਂ ਵੀ ਕੋਠੀ ਜਿਹੜੇ ਜਿਹਨੂੰ ਸਜ਼ਾਏ ਮੌਤ ਦਿੱਤਾ ਨਾ ਜੱਜ ਹਾਈ ਕੋਰਟ ਵਾਲਾ, ਮਾਫ ਕਰਨਾ ਸੈਸ਼ਨ ਜੱਜ, ਤੇ ਆਪਾਂ ਪਿੰਡਾਂ 'ਚ ਕਹਿੰਦੇ ਉਹ ਫਲਾਣਾ ਕੋਠੀ ਲੱਗ ਗਿਆ, ਉਹਨੂੰ ਚੱਕੀ ਬੰਦ ਵੀ ਕਹਿੰਦੇ ਤੇ ਕੋਠੀ ਵੀ ਕਹਿੰਦੇ ਨੇ। ਇਸ ਕਰ ਗੁਰੂ ਕਿਰਪਾ ਕਰਕੇ ਸਾਨੂੰ ਕੋਠੀ ਤੋਂ ਬਚਾਈ ਰੱਖੇ। ਬੜੇ ਫਖਰ ਨਾਲ ਕਹਿੰਦੇ ਸਾਡੀ ਕੋਠੀ, ਤੇ ਮੈਂ ਕਿਹਾ ਵੀ ਇਹ ਚੰਗਾ ਇਹਨੂੰ ਫਾਹੇ ਟੰਗਣਾ ਤਾਂ ਕੋਠੀ ਹੈ ਨਾ, ਕੋਠੀ ਜਿਹਨੂੰ ਫਾਹੇ ਟੰਗਣਾ ਉਹਨੂੰ ਕੋਠੀ ਚ ਲਾਉਂਦੇ ਨੇ। ਪਰ ਸਾਡੀ ਬੋਲੀ ਬਦਲ ਗਈ। ਗੁਰੂ ਸਾਨੂੰ ਸੁਮੱਤ ਬਖਸ਼ੇ। ਗੁਰਬਾਣੀ 'ਚ ਲਿਖਿਆ, ਬਸਤਾ ਟੁੱਟੀ ਟੁੰਟੀ ਝੁੰਪੜੀ ਚੀਰ ਸਭ ਛਿੰਨਾ। ਇਹ ਬਾਣੀ ਦੀ ਪੰਕਤੀਆਂ 'ਚ ਤਿੰਨ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਨੇ ਖਾਨ ਛਾਬੜੀ ਪਿੰਡ, ਤੁਸੀਂ ਇਹ ਉੱਥੇ ਜਦੋਂ ਤਰਨ ਤਾਰਨ ਤੋਂ ਆਪਾਂ ਗੋਇੰਦਵਾਲ ਨੂੰ ਆਉਣ ਤੇ ਇਸ ਪਾਸੇ ਇੱਕ ਨਗਰ ਹੈ ਖਾਨ ਛਾਪੜੀ, ਉਸ ਥਾਂ ਤੇ ਹੇਮੇ ਨਾਮ ਦਾ ਗਰੀਬ ਸਿੱਖ ਦੇ ਛੱਪਰ ਵਿੱਚ ਬਹਿ ਕੇ ਗੁਰੂ ਅਰਜਨ ਦੇਵ ਨੇ ਸ਼ਬਦ ਉਚਾਰਿਆ ਜੇ। ਕਿਹੜਾ? ਬਸਤਾ ਤੁੰਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਅਦਰਿਆਨ ਭਰਮੈਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਇਹਦਾ ਅਰਥ ਹੈ ਵੀ ਗੁਰੂ ਅਰਜਨ ਦੇਵ ਕਹਿੰਦੇ ਮਿਆਂ ਟੁੱਟੀ ਛਪਰੀ ਹੋਵੇ ਤੇ ਛਪਰੀ 'ਚ ਬੈਠਾ ਰੱਬ ਦਾ ਨਾਂ ਜਪਣ ਵਾਲਾ ਹੋਵੇ ਨਾ, ਪਾਟੇ ਕੱਪੜਿਆਂ ਵਾਲਾ, ਮੈਨੂੰ ਪੁੱਛਦਾ ਤੇ ਮੈਂ ਉਹਨੂੰ ਕਵਾਂਗਾ ਰਾਜਾ ਹੈ। ਇਹ ਗੁਰੂ ਅਰਜਨ ਦੇਵ ਦਾ ਬੋਲ ਨੇ, ਭਲੀ ਸੁਹਾਵੀ ਛਾਪੜੀ ਜਾਂ ਮੈਂ ਹਰ ਗੁਣ ਗਾਏ, ਕਿਤ ਹੀ ਕਾਮਨਾ ਧੌਲ ਹਰ ਜਿਤ ਹਰ ਬਸਰਾਏ। ਉਹ ਛੱਪਰ ਵੀ ਚੰਗਾ ਜਿੱਥੇ ਰੱਬ ਚੇਤੇ ਹੈ, ਤੇ ਜਿੱਥੇ ਰੱਬ ਭੁੱਲ ਗਿਆ ਮਕਾਨ ਵੀ ਕਿਸੇ ਕੰਮ ਨਹੀਂ। ਇਹ ਵਿੱਚੋਂ ਸੁਭਾਵਿਕ ਬਚਨ ਆ ਗਿਆ। ਗੁਰਮੁਖੋ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਗੁਰੂ ਅਮਰਦਾਸ ਪਾਤਸ਼ਾਹ ਨੇ ਕੋਲ ਬੁਲਾਇਆ ਤੇ ਸਾਡੀ ਮਾਂ ਭਾਨੀ ਦਾ ਅਨੰਦ ਕਾਰਜ ਉਹਦੇ ਨਾਲ ਕੀਤਾ, ਜਿਹੜਾ ਆਪਾਂ ਕਹਿੰਦੇ ਆਪਣੇ ਸਿੱਖਾਂ 'ਚ ਲਫ਼ਜ਼ ਅਨੰਦ ਕਾਰਜ। ਇਹ ਅਨੰਦ ਕਾਰਜ ਸ਼ਬਦ ਉਦੋਂ ਤੋਂ ਚੱਲਿਆ। ਸਾਰਿਆਂ ਤੋਂ ਪਹਿਲਾ ਅਨੰਦ ਕਾਰਜ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਗੁਰੂ ਰਾਮਦਾਸ ਪਾਤਸ਼ਾਹ ਨਾਲ ਕੀਤਾ। ਫਿਰ ਆਪਾਂ ਯਥਾ ਯੋਗ ਆਪਣੀ ਧੀ ਨੂੰ ਦੇਣੇ ਵੀ ਆ। ਗੁਰੂ ਅਮਰਦਾਸ ਨੇ ਆਪਣੀ ਧੀ ਮਾਤਾ ਭਾਨੀ ਤੇ ਗੁਰੂ ਰਾਮਦਾਸ ਦੇ ਅਨੰਦ ਕਾਰਜ ਤੋਂ ਬਾਅਦ ਆਖਿਆ, ਪੁੱਤਰ ਰਾਮਦਾਸ, ਤੈਨੂੰ ਧੀ ਦੇ ਕੇ ਪੁੱਤ ਬਣਾਇਆ, ਤੇਰੀ ਕੋਈ ਮੰਗ ਕੀ ਹੈ? ਤੇ ਗੁਰੂ ਰਾਮਦਾਸ ਨੇ ਜੋ ਆਪਾਂ ਨੂੰ ਦੱਸਿਆ ਹੈ, ਆਪਾਂ ਗੁਰਪੁਰਬ ਤਾਂ ਮਨਾਉਂਦੇ ਆ, ਇਹਦਾ ਫਾਇਦਾ ਤਾਂ ਹੈ ਕਿ ਜਿਵੇਂ ਸਾਡੇ ਅਧਿਆਪਕ ਹੁੰਦੇ ਨੇ ਨਾ, ਤੇ ਸਾਡੇ ਜ਼ਮਾਨੇ 'ਚ ਕਹਿੰਦੇ ਪੂਰਨੇ ਪਾਉਣੇ, ਊੜਾ ਲਿਖਣਾ ਤੇ ਉੱਪਰ ਮੁੜ ਕੇ ਪੈਨਸਲ ਨਾਲ ਉਹਨੇ ਊੜਾ ਲਿਖਣਾ ਤੇ ਆਪਾਂ ਸ਼ਾਹੀ ਨਾਲ ਕਲਮ ਦਵਾਤ ਦੇ ਨਾਲ ਉੱਥੇ ਊੜਾ ਲਿਖਦੇ ਸਾਂ। ਹੁਣ ਸਾਡਾ ਮਾਸਟਰ ਅੰਗਰੇਜ਼ੀ, ਕਿਉਂਕਿ ਅੰਗਰੇਜ਼ੀ ਦਾ ਬੋਲਬਾਲਾ ਹੋ ਗਿਆ ਨਾ, ਅੰਗਰੇਜ਼ੀ ਵਾਲੇ ਚਲੇ ਗਏ ਪਰ ਸਾਨੂੰ ਅੰਗਰੇਜ਼ੀ ਚੰਬੜ ਗਈ। ਹੁਣ ਉਹ ਚਲੇ ਗਏ ਤੇ ਸਾਨੂੰ ਚੰਬੜ ਗਈ। ਇਹ ਐਪਲ, ਹੁਣ ਉਹ ਟੀਚਰ ਇਹ ਐਪਲ ਤਾਂ ਕਹਿੰਦਾ ਵੀ ਬੱਚਾ ਉਹਦੇ ਮੁਤਾਬਕ ਬੋਲ ਕੇ ਤੇ ਪੜ੍ਹਾਈ ਵਿੱਚ ਨਿਪੁੰਨ ਹੋ ਜਾਏ, ਚੱਲ ਸਕੇ। ਗੁਰੂ ਰਾਮਦਾਸ ਪਾਤਸ਼ਾਹ ਨੇ ਸਾਡੇ ਲਈ ਇੱਕ ਪੂਰਨੇ ਪਾਏ। ਜੇ ਆਪਾਂ ਦਾਜ ਬੜਾ ਲੈਣ ਲੱਗ ਪਏ ਆ, ਬੜੋ ਮੂੰਹੋਂ ਤਾਂ ਤਿਆਗੀ ਪਰ ਅੰਦਰੋਂ ਵੱਢੀ ਆਉਨੇ ਆ। ਕਹਿੰਦੇ ਪੁੱਤਰਾ ਤੈਨੂੰ ਧੀ ਦੇ ਕੇ ਪੁੱਤ ਬਣਾਇਆ, ਕੀ ਚਾਹੀਦਾ? ਤੇ ਗੁਰੂ ਰਾਮਦਾਸ ਨੇ ਕੀ ਮੰਗ ਮੰਗੀ? ਉਹ ਕਹਿੰਦੇ ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰਪਾਸ, ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਮੈਂ ਤੇਰੇ ਕੋਲ ਆਹ ਦਾਜ ਮੰਗਦਾ ਈ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੂੰ ਗੁਰਪਾਸ, ਮੈਂ ਤੁਹਾਨੂੰ ਗੁਰੂ ਜਾਣ ਕੇ ਬੇਨਤੀ ਕਰਦਾ ਹਾਂ। ਹਮ ਕੀਰੇ ਕਿਰਮ, ਕਿਰਮ ਦਾ ਅਰਥ ਮੈਂ ਪੜਿਆ, ਗੰਦਗੀ ਦਾ ਕੀੜੇ ਨੂੰ ਕਿਰਮ ਕਹਿੰਦੇ ਹਨ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਤੇ ਗੁਰੂ ਅਮਰਦਾਸ ਪਾਤਸ਼ਾਹ ਹੱਸ ਕੇ ਤੇ ਗਲ ਵਕੜੀ ਪਾ ਕੇ ਤੇ ਮੱਥਾ ਚੁੰਮ ਕੇ ਕਹਿਣ ਲੱਗੇ, ਪੁੱਤਰਾ ਤੂੰ ਸੰਗ ਗਿਆ, ਮੈਂ ਤੈਨੂੰ ਕਿਹਾ ਕਿ ਮੈਨੂੰ ਤੇਰੀਆਂ ਜ਼ਰੂਰਤਾਂ ਦਾ ਪਤਾ ਹੈ, ਤੇਰੇ ਇੱਕ ਭੈਣ ਉਹਦੀ ਜ਼ਿੰਮੇਵਾਰੀ ਹੈ ਤੇਰੇ ਸਿਰ, ਤੇਰੇ ਭਰਾ ਦੀ ਜ਼ਿੰਮੇਵਾਰੀ ਹੈ, ਮੰਗ ਸੰਗ ਨਾ। ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਅੱਗੋਂ ਪੜ੍ਹਿਆ ਸੀ, ਮੇਰੇ ਮੀਤ ਗੁਰਦੇਵ ਮੋਹ ਕੋ ਰਾਮ ਨਾਮ ਪ੍ਰਗਾਸ। ਮੈਂ ਤੁਹਾਨੂੰ ਸਹੁਰਾ ਕਰਕੇ ਨਹੀਂ, ਮੈਂ ਗੁਰੂ ਜਾਣ ਕੇ। ਜਿਹੜਾ ਮਿੱਤਰ ਸ਼ਬਦ ਹੈ ਇਹਨੂੰ ਲਫ਼ਜ਼ ਹੈ ਸੰਤ ਦਾ ਮੈਤਰੀ ਭਾਵ, ਪਿਆਰ ਵਾਲੀ ਸਾਂਝ। ਮੇਰੇ ਤੇ ਕਿਰਪਾ ਕਰ, ਮੇਰੇ ਅੰਦਰ ਨਾਮ ਦਾ ਚੰਨ ਕਰ। ਜਿੱਥੇ ਨਾਮ ਦਾ ਚੰਨ ਹੋਵੇਗਾ ਉੱਥੇ ਵਿਕਾਰਾਂ ਰੂਪੀ ਚੋਰ ਨਹੀਂ ਆਉਣਗੇ। ਦੀਵਾ ਬਲੇ ਅੰਧੇਰਾ ਜਾਏ। ਗੁਰਬਾਣੀ ਚ ਬੇਅੰਤ ਉਦਾਹਰਨਾਂ ਨੇ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚੰਨ ਉਨ ਸੋਖਿਆ, ਚੂਕਾ ਜਮ ਸੁ ਮੇਲ। ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੇ ਮਨਾਏ। ਆਪਾਂ ਸਾਰੇ ਚਾਨਣ ਦੇ ਦ੍ਰਿਸ਼ਟਾਂਤ ਪੜ੍ਹਦੇ ਹਾਂ।